ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਬਣਾਵਾਂਗੇ ਹਾਰੇ ਦੇ ਵਿੱਚ ਦਾਲ। ਤੇ ਆਪਾਂ ਹਾਰੇ ਦੇ ਵਿੱਚ ਜਿਹੜੇ ਕੀ ਆ ਗੋਹੇ ਭੰਨ ਕੇ ਆਪਾਂ ਪਾ ਲਏ ਆ, ਤੇ ਇੱਧਰ ਆਪਾਂ ਪਾਥੀਆਂ ਦਾ ਬੱਠਲ ਲਿਆਂਦਾ ਹੋਇਆ, ਤੇ ਇੱਧਰ ਆਪਾਂ ਜਿਹੜੇ ਕੀ ਆ ਗੋਹੇ ਭੰਨ ਕੇ ਹਾਰੇ ਦੇ ਵਿੱਚ ਅੱਗ ਚਲਾਉਣ ਲਈ ਪਾ ਲਏ ਸੀ। ਤੇ ਆਪਾਂ ਛੋਟੇ ਛੋਟੇ ਕਾਗਜ਼ ਜਾਂ ਕੋਈ ਗੱਤੇ ਵਗੈਰਾ ਲੈ ਕੇ ਉਹਨਾਂ ਨੂੰ ਅੱਗ ਲਾਵਾਂਗੇ, ਤੇ ਉਹਨਾਂ ਦੀ ਮਦਦ ਦੇ ਨਾਲ ਜਿਹੜਾ ਕੀ ਆ ਹਾਰੇ ਦੇ ਵਿੱਚ ਆਪਾਂ ਅੱਗ ਚਲਾ ਲਾਂਗੇ। ਤੇ ਫਿਰ ਆਪਾਂ ਜਿਹੜੀ ਕੀ ਆ ਇਹਦੇ ਉੱਪਰ ਦਾਲ ਬਣਾਵਾਂਗੇ। ਹਾਰੇ ਦੇ ਵਿੱਚ ਜਿਹੜੀ ਕੀ ਆ ਦਾਲ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿੰਨੀਆਂ ਵੀ ਦਾਲਾਂ ਹੁੰਦੀਆਂ, ਕੋਈ ਵੀ ਦਾਲ ਤੁਸੀਂ ਹਾਰੇ ਦੇ ਵਿੱਚ ਬਣਾ ਸਕਦੇ ਹੋ। ਅੱਜ ਥੋੜ੍ਹੀ ਜਿਹੀ ਜਿਹੜੀ ਕੀ ਆ ਮੌਸਮ ਦੇ ਹਿਸਾਬ ਨਾਲ ਹਵਾ ਚੱਲ ਰਹੀ ਹੈ, ਤੇ ਚਲੋ ਆਪਾਂ ਦਾਲ ਬਣਾਉਂਦੇ ਹਾਂ।
ਛੋਲਿਆਂ ਦੀ ਦਾਲ ਜਿਹੜੀ ਕਿ ਆਪਾਂ ਘੰਟਾ ਕੁ ਪਹਿਲਾਂ ਡਿੱਪ ਕਰੀ ਸੀ, ਫਿਰ ਇਹ ਜ਼ਿਆਦਾ ਟੇਸਟੀ ਬਣਦੀ ਆ। ਆਪਾਂ ਛੋਲਿਆਂ ਦੀ ਅਤੇ ਪੀਲੀ ਮੂੰਗੀ ਹੁੰਦੀ ਆ ਜਿਹੜੀ, ਆਪਾਂ ਮੂੰਗੀ ਮਸਰੀ ਕਹਿ ਦਿੰਦੇ ਹਾਂ, ਪਰ ਆਪਾਂ ਮਸਰੀ ਨਹੀਂ ਪਾਵਾਂਗੇ, ਆਪਾਂ ਇਕੱਲੀ ਮੂੰਗੀ ਪਾਵਾਂਗੇ। ਆਪਾਂ ਛੋਲੇ ਅਤੇ ਮੂੰਗੀ ਦੀ ਦਾਲ ਜਿਹੜੀ ਕੀ ਆ ਹਾਰੇ ਦੇ ਵਿੱਚ ਬਣਾਵਾਂਗੇ। ਹੋਈ ਆ ਮੂੰਗੀ ਦੀ ਦਾਲ ਅਤੇ ਇੱਧਰ ਆਪਾਂ ਲਈ ਹੋਈ ਆ ਛੋਲਿਆਂ ਦੀ ਦਾਲ। ਤੁਸੀਂ ਆਪਦੀ ਫੈਮਿਲੀ ਦੇ ਹਿਸਾਬ ਨਾਲ ਬਣਾ ਸਕਦੇ ਹੋ ਜਿੰਨੀ ਕੁ ਤੁਹਾਨੂੰ ਲੋੜ ਹੈ ਕਿ। ਅਤੇ ਹੁਣ ਆਪਾਂ ਜਿਹੜੀ ਕਿ ਇਹਨੂੰ ਹਾਰੇ ਦੇ ਵਿੱਚ ਧਰਦੇ ਹਾਂ। ਇਹਨਾਂ ਨੂੰ ਧੋ ਕੇ ਆਪਾਂ ਚੰਗੀ ਤਰ੍ਹਾਂ ਪਹਿਲਾਂ ਆਪਾਂ ਡਿੱਪ ਕੀਤੀਆਂ ਸੀ ਦੋਨੇ। ਇਹ ਆਪਾਂ ਘੰਟਾ ਕੁ ਪਹਿਲਾਂ ਕੀਤੀ ਸੀ ਛੋਲਿਆਂ ਦੀ, ਅਤੇ ਜਿਹੜੀ ਕੀ ਆ ਮੂੰਗੀ ਦੀ ਆ ਇਹ ਆਪਾਂ ਪੰਜ ਸੱਤ ਕੁ ਮਿੰਟ ਪਹਿਲਾਂ ਕਰੀ ਸੀ। ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਮਿਕਸ ਕਰਕੇ ਜਿਹੜੀ ਕਿ ਆਪਾਂ ਇਹਨਾਂ ਨੂੰ ਇਹਨੂੰ ਬਰਤਨ ਦੇ ਵਿੱਚ ਪਾ ਕੇ ਅਤੇ ਆਪਾਂ ਇਹਨੂੰ ਜਿਹੜਾ ਕੀ ਆ ਦੋ ਤਿੰਨ ਵਾਰੀ ਧੋ ਲਿਆ ਅਤੇ ਦਾਲ ਨੂੰ ਆਪਾਂ ਮਿਕਸ ਕਰ ਲਿਆ ਸੀ। ਦੇਖ ਸਕਦੇ ਹੋ ਤੁਸੀਂ, ਛੋਲੇ ਅਤੇ ਮੂੰਗੀ ਨੂੰ ਆਪਾਂ ਮਿਕਸ ਕਰ ਲਿਆ।
ਪਤੀਲੀ ਦੇ ਵਿੱਚ ਪਾਣੀ ਰੱਖਤਾ ਸੀ ਤੇ ਗਰਮ ਹੋ ਚੁੱਕਿਆ। ਇਹਦੇ ਵਿੱਚ ਆਪਾਂ ਦੋ ਜਿਹੜੀਆਂ ਕੀ ਆ ਸਾਬਤ ਮਿਰਚਾਂ ਪਾਵਾਂਗੇ, ਤੇ ਇਹਦੇ ਵਿੱਚ ਹੁਣ ਆਪਾਂ ਇਹਦੇ ਵਿੱਚ ਜਿਹੜੀ ਕੀ ਆ ਦਾਲ ਪਾਵਾਂਗੇ, ਜਿਹੜੀ ਕਿ ਆਪਾਂ ਬਰਤਨ ਦੇ ਵਿੱਚ ਪਾਈ ਹੋਈ ਸੀ। ਇੱਧਰ ਆਪਾਂ ਲਿਆ ਹੋਇਆ ਦੇਸੀ ਘਿਓ ਤੇ ਇੱਕ ਚਮਚਾ ਜਿਹੜਾ ਕਿ ਆਪਾਂ ਇਹਦੇ ਵਿੱਚ ਦੇਸੀ ਘਿਓ ਦਾ ਪਾਵਾਂਗੇ। ਇਹਦੇ ਨਾਲ ਜਿਹੜੀ ਕੀ ਆ ਦਾਲ ਜ਼ਿਆਦਾ ਉਬਲ ਕੇ ਬਾਹਰ ਨਹੀਂ ਆਉਂਦੀ। ਆਪਾਂ ਅੱਗ ਜ਼ਿਆਦਾ ਨਹੀਂ ਕਰਨੀ, ਜੇ ਆਪਾਂ ਜ਼ਿਆਦਾ ਅੱਗ ਕਰਾਂਗੇ ਤਾਂ ਦਾਲ ਜਿਹੜੀ ਕੀ ਆ ਉਬਲ ਕੇ ਬਾਹਰ ਆਊਗੀ। ਤੇ ਆਪਾਂ ਇਹਨੂੰ ਇੱਦਾਂ ਬਿਰਲ ਰੱਖ ਕੇ ਜਿਹੜਾ ਕਿ ਇਹਨੂੰ ਢੱਕ ਦੇਣਾ ਗਾ, ਪੂਰੀ ਤਰ੍ਹਾਂ ਨਹੀਂ ਇਹਨੂੰ ਢੱਕਣਾ, ਥੋੜ੍ਹੀ ਜਿਹੀ ਬਿਰਲ ਰੱਖ ਕੇ ਇਹਨੂੰ ਆਪਾਂ ਢੱਕ ਦਿਆਂਗੇ। ਸਕਦੇ ਹੋ ਤੁਸੀਂ ਜਿਹੜੀ ਕਿ ਆਪਣੀ ਦਾਲ ਰਿੱਝੇ ਪੈ ਚੁੱਕੀ ਆ, ਮੱਠੀ ਮੱਠੀ ਅੱਗ 'ਤੇ ਰਿੱਝ ਰਹੀ ਆ। ਆਪਾਂ ਜ਼ਿਆਦਾ ਅੱਗ ਤਾਂ ਨਹੀਂ ਕੀਤੀ, ਫਿਰ ਨਾ ਇਹ ਉਬਲ ਕੇ ਇੱਦਾਂ ਵਿੱਚ ਪੈ ਜਾਂਦੀ ਹੈਗੀ। ਅਤੇ ਜਦੋਂ ਇਹ ਹੋਰ ਰਿੱਝ ਗਈ ਤਾਂ ਫਿਰ ਆਪਾਂ ਇਹਦੇ ਵਿੱਚ ਲੂਣ ਮਿਰਚ ਐਡ ਕਰਾਂਗੇ। ਰਿੱਝ ਰਹੀ ਹੈ, ਇਹਦੇ ਵਿੱਚ ਪਾਣੀ ਘੱਟ ਆ। ਪਾਣੀ ਆਪਾਂ ਇੱਧਰ ਗੈਸ 'ਤੇ ਕੋਸਾ ਕੀਤਾ ਸੀ ਅਤੇ ਇਹਦੇ ਵਿੱਚ ਜਿਹੜਾ ਕਿ ਆਪਾਂ ਪਾਣੀ ਹੋਰ ਐਡ ਕਰਾਂਗੇ। ਪਹਿਲਾਂ ਆਪਾਂ ਘੱਟ ਪਾਣੀ ਐਡ ਕੀਤਾ ਸੀ, ਫਿਰ ਜ਼ਿਆਦਾ ਪਾਣੀ ਐਡ ਕਰਨ ਨਾਲ ਜਿਹੜੀ ਕਿ ਇਹ ਉਬਲ ਕੇ ਬਾਹਰ ਨਿਕਲ ਜਾਂਦੀ ਆ। ਜਿਹੜੀ ਆਪਣੀ ਦਾਲ ਹੈ ਉਹ ਅੱਧ ਰਿੱਝੀ ਹੋ ਚੁੱਕੀ ਆ, ਤੇ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਗੋਹੇ ਵੀ ਭੰਨ ਕੇ ਹੋਰ ਪਾਤੇ ਆ। ਤੇ ਹੁਣ ਆਪਾਂ ਜਿਹੜਾ ਕਿ ਇਹਦੇ ਵਿੱਚ ਲੂਣ ਮਿਰਚ ਹਲਦੀ ਤੇ ਮਸਾਲਾ ਐਡ ਕਰਾਂਗੇ ਤੇ ਇਹਨੂੰ ਮਿਕਸ ਕਰਕੇ ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਢੱਕ ਦਿਆਂਗੇ।
ਹਾਂਜੀ, ਇਹਦੇ ਵਿੱਚ ਆਪਾਂ ਇਹਨੂੰ ਮਿਕਸ ਕਰਤਾ ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਉੱਪਰੋਂ ਕਵਰ ਕਰ ਦਿਆਂਗੇ। ਦੇਖ ਸਕਦੇ ਹੋ ਤੁਸੀਂ, ਇਹ ਆਪਣੀ ਦਾਲ ਹੈ ਉਹ ਬਣ ਚੁੱਕੀ ਆ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਜਿਹੜਾ ਕੀ ਆ ਆਪਾਂ ਇਹਨੂੰ ਉੱਪਰ ਦੀ ਫਰਾਈ ਕਰਾਂਗੇ। ਲਸਣ, ਅਦਰਕ, ਪਿਆਜ਼ ਦਾ ਤੜਕਾ ਲਗਾਵਾਂ। ਤੁਸੀਂ ਜੇ ਚਾਹੋ ਤਾਂ ਤੁਸੀਂ ਇੱਦਾਂ ਵੀ ਮੋਟਾ ਮੋਟਾ ਕੱਟ ਕੇ ਦਾਲ ਧਰਨ ਵੇਲੇ ਇਹਦੇ ਵਿੱਚ ਪਾ ਸਕਦੇ ਹੋ, ਪਰ ਮੈਨੂੰ ਜਿਹੜਾ ਕੀ ਆ ਉੱਪਰੋਂ ਤੜਕਾ ਲਗਾਇਆ ਜ਼ਿਆਦਾ ਪਸੰਦ ਹੈ। ਦਾਲ ਬਣਨ ਬਾਅਦ ਦਾਲ ਫਰਾਈ ਬਣਾਉਣੀ ਮੈਨੂੰ ਜ਼ਿਆਦਾ ਪਸੰਦ ਆ। ਤੋ ਚਲੋ ਆਪਾਂ ਜਿਹੜਾ ਕਿ ਹੁਣ ਇਹਦਾ ਤੜਕਾ ਤਿਆਰ ਕਰਦੇ ਹਾਂ। ਦਾਲ ਆਪਣੀ ਬਣ ਕੇ ਰੈਡੀ ਆ।
ਲਸਣ, ਪਿਆਜ਼, ਅਦਰਕ, ਟਮਾਟਰ ਤੇ ਹਰੀ ਮਿਰਚ ਵਗੈਰਾ ਕੱਟ ਕੇ ਰੱਖਿਆ ਹੋਇਆ ਗਾ। ਤੇ ਇੱਧਰ ਆਪਾਂ ਪੈਨ ਜਿਹੜਾ ਕੀ ਆ ਤੜਕਾ ਲਗਾਉਣ ਲਈ ਗੈਸ ਤੇ ਰੱਖਿਆ ਹੋਇਆ, ਤੇ ਜਿਹੜਾ ਆਪਾਂ ਤੜਕਾ ਉਹ ਦੇਸੀ ਘਿਓ ਦਾ ਹੀ ਲਾਵਾਂਗੇ। ਤੇ ਪੈਨ ਦੇ ਵਿੱਚ ਆਪਾਂ ਐਡ ਕਰਦੇ ਹਾਂ ਦੇਸੀ ਘਿਓ। ਤੁਸੀਂ ਆਪਦੇ ਹਿਸਾਬ ਨਾਲ ਕਰ ਸਕਦੇ ਹੋ ਜਿੰਨੀ ਕੁ ਤੁਹਾਨੂੰ ਜ਼ਰੂਰਤ ਆ। ਹਾਂਜੀ, ਘਿਓ ਆਪਾਂ ਪੈਨ ਦੇ ਵਿੱਚ ਜਿਹੜਾ ਕੀ ਆ ਐਡ ਕਰ ਲਿਆ। ਤੇ ਹੁਣ ਆਪਾਂ ਘਿਓ ਦੇ ਵਿੱਚ ਜਿਹੜਾ ਕੀ ਆ ਜੀਰਾ ਐਡ ਕਰਾਂਗੇ। ਜੀਰਾ ਐਡ ਕਰਨ ਤੋਂ ਬਾਅਦ ਆਪਾਂ ਕੱਟਿਆ ਹੋਇਆ ਲਸਣ, ਅਦਰਕ, ਪਿਆਜ਼ ਤੇ ਹਰੀ ਮਿਰਚ ਉਹ ਇਸ ਵਿੱਚ ਐਡ ਕਰਾਂਗੇ ਤੇ ਕੜਛੀ ਦੀ ਹੈਲਪ ਦੇ ਨਾਲ ਜਿਹੜਾ ਕੀ ਇਹਨੂੰ ਹਿਲਾਵਾਂਗੇ। ਆਪਣੀ ਦਾਲ ਜਿਹੜੀ ਦਾਲ ਲਈ ਤੜਕਾ ਜਿਹੜਾ ਕੀ ਆ ਫਰਾਈ ਹੋ ਰਿਹਾ। ਤੇ ਇੱਧਰ ਆਪਾਂ ਜਿਹੜਾ ਕੀ ਆ ਹਰਾ ਧਨੀਆ ਲਿਆ ਹੋਇਆ, ਤੜਕਾ ਲਗਾ ਕੇ ਆਪਾਂ ਹਰਾ ਧਨੀਆ ਪਾਵਾਂਗੇ। ਹਰੇ ਧਨੀਏ ਦੀ ਖੁਸ਼ਬੂ ਮੈਨੂੰ ਬਹੁਤ ਜ਼ਿਆਦਾ ਪਸੰਦ ਆ। ਆਪਾਂ ਖੇਤੋਂ ਲਿਆਂਦਾ ਫਰੈਸ਼ ਫਰੈਸ਼। ਤੇ ਇੱਧਰ ਜਿਹੜਾ ਕਿ ਆਪਾਂ ਧਨੀਆ ਵੀ ਕੱਟ ਲਿਆ। ਤੇ ਹੁਣ ਆਪਾਂ ਜਿਹੜੀ ਕੀ ਆ ਦਾਲ ਨੂੰ ਲਾਹ ਕੇ ਇੱਥੇ ਲੈ ਕੇ ਆਉਂਦੇ ਆ। ਉਹਦੇ ਵਿੱਚ ਆਪਾਂ ਤੜਕਾ ਜਦੋਂ ਚੰਗੀ ਤਰ੍ਹਾਂ ਫਰਾਈ ਹੋ ਗਿਆ, ਉਹਨੂੰ ਮਿਕਸ ਕਰਾਂਗੇ। ਆਪਾਂ ਲਾਹ ਕੇ ਲੈ ਆਂਦੀ ਆ, ਕਲਰ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਬਣੀ ਆ। ਤੇ ਇੱਧਰ ਆਪਣਾ ਤੜਕਾ ਵੀ ਬਸ ਫਰਾਈ ਹੋਣ ਵਾਲਾ ਹੀ ਆ, ਥੋੜ੍ਹਾ ਜਿਹਾ ਆਪਾਂ ਹੋਰ ਇਹਨੂੰ ਫਰਾਈ ਕਰਾਂਗੇ ਹਜੇ। ਇਹ ਆਪਣਾ ਤੜਕਾ ਫਰਾਈ ਹੋ ਚੁੱਕਿਆ ਗਾ। ਤੇ ਹੁਣ ਜਿਹੜੀ ਕਿ ਆਪਾਂ ਇਹਦੇ ਵਿੱਚ ਦਾਲ ਐਡ ਕਰਦੇ ਹਾਂ। ਕੜਛੀ ਦੀ ਹੈਲਪ ਦੇ ਨਾਲ ਦਾਲ ਐਡ ਕਰਾਂਗੇ, ਦੇਖ ਸਕਦੇ ਹੋ ਤੁਸੀਂ। ਤੇ ਫਿਰ ਇਹਨੂੰ ਜਿਹੜਾ ਕੀ ਆ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹਾਂਜੀ, ਦਾਲ ਆਪਣੀ ਜਿਹੜੀ ਕੀ ਆ ਆਪਾਂ ਐਡ ਕਰ ਲਈ ਆ। ਤੇ ਹੁਣ ਇਹਨੂੰ ਆਪਾਂ ਜਿਹੜਾ ਕੀ ਆ ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਪਾਂ ਦਾਲ ਮਿਕਸ ਕਰਤੀ ਤੇ ਹੁਣ ਜਿਹੜਾ ਕਿ ਆਪਾਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ, ਜਿਹੜਾ ਕਿ ਆਪਾਂ ਕੱਟਿਆ ਸੀ।
ਇਹਨੂੰ ਜਿਹੜਾ ਕੀ ਆ ਕੜਛੀ ਦੀ ਹੈਲਪ ਦੇ ਨਾਲ ਇਹਨੂੰ ਮਿਕਸ ਕਰਾਂਗੇ ਵਿੱਚ। ਆਪਣੀ ਦਾਲ ਫਰਾਈ ਆ ਉਹ ਬਣ ਕੇ ਰੈਡੀ ਹੋ ਚੁੱਕੀ ਆ। ਤੁਸੀਂ ਕਲਰ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ, ਜਿਹੜੀ ਇਹਦੀ ਸਮੈਲ ਆ ਉਹ ਵੀ ਬਹੁਤ ਜ਼ਿਆਦਾ ਵਧੀਆ ਆ ਰਹੀ ਆ। ਤੇ ਆਪਣੀ ਦਾਲ ਫਰਾਈ ਜਿਹੜੀ ਕੀ ਆ ਹਾਰੇ ਦੇ ਵਿੱਚ ਬਣ ਕੇ ਰੈਡੀ ਹੋ ਚੁੱਕੀ ਆ ਤੇ ਦੇਖਣ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਕਿ ਡਿਲੀਸ਼ੀਅਸ ਲੱਗ ਰਹੀ ਆ। ਹਾਂਜੀ, ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਕਰਨਾ ਨਾ ਭੁੱਲਣਾ। ਧੰਨਵਾਦ ਜੀ।